Labour Pain ਦੇ ਵਿੱਚ ਆਵਾਜ਼ਾਂ ਮਾਰਦੀ ਰਹਿ ਗਈ ਮਹਿਲਾ, ਪਰਿਵਾਰਕ ਮੈਂਬਰਾਂ ਨੂੰ ਖੁਦ ਹੀ ਕਰਨੀ ਪਈ ਡਿਲੀਵਰੀ। ਵੇਖੋ ਇਸ ਹਸਪਤਾਲ ਦੇ ਹਾਲਾਤ। ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚੋਂ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਗਰਭਵਤੀ ਮਹਿਲਾ ਜਿਹੜੀ ਕਿ Labour Pain ਦੇ ਵਿੱਚ ਤੜਫ ਰਹੀ ਸੀ, ਚੀਕਾਂ ਮਾਰ ਰਹੀ ਸੀ, ਜਿਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਸ ਦੇ ਜਣੇਪੇ ਦਾ ਟਾਈਮ ਆ ਗਿਆ ਹੈ ਤੇ ਉਸ ਨੂੰ ਵੇਖ ਲਵੋ। ਪਰਿਵਾਰਕ ਮੈਂਬਰ ਵੀ ਨੇ ਜਿਹੜੇ, ਉਹਨਾਂ ਦੇ ਵੱਲੋਂ ਸਟਾਫ ਨੂੰ ਕਿਹਾ ਗਿਆ ਕਿ ਜਿਹੜੀ ਉਹਨਾਂ ਦੀ ਬੇਟੀ ਹੈ ਉਸ ਨੂੰ Labour Pain start ਹੋ ਗਿਆ ਹੈ, ਤੁਸੀਂ ਆ ਕੇ ਦੇਖ ਲਓ। ਪਰ ਸਟਾਫ ਹੈ ਜਿਹੜਾ, ਉਸ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਵੇਟ ਕਰੋ। ਪਰ ਇਸ ਦੌਰਾਨ ਜਦੋਂ ਹਸਪਤਾਲ ਦੇ ਬੈੱਡ ਦੇ ਉੱਤੇ ਹਾਲੇ ਜਾ ਕੇ ਉਸ ਲੜਕੀ ਨੂੰ ਲਿਟਾਇਆ ਹੀ ਜਾਂਦਾ ਹੈ ਤੇ ਉਸ ਦੇ ਵੱਲੋਂ ਬੱਚੀ ਨੂੰ ਜਨਮ ਦੇ ਦਿੱਤਾ ਜਾਂਦਾ ਹੈ। ਤੇ ਇਸ ਦੌਰਾਨ ਪਰਿਵਾਰਕ ਮੈਂਬਰ ਦੇ ਵਿੱਚ ਜਿਹੜੀਆਂ ਲੇਡੀਜ਼ ਮੌਜੂਦ ਹੁੰਦੀਆਂ ਨੇ, ਉਹਨਾਂ ਦੇ ਵੱਲੋਂ ਖੁਦ ਹੀ ਡਿਲੀਵਰੀ ਕੀਤੀ ਗਈ, ਕਿਉਂਕਿ ਸਟਾਫ ਵਾਲਾ ਕੋਈ ਉੱਥੇ ਆ ਨਹੀਂ ਸੀ ਰਿਹਾ, ਜਿਨ੍ਹਾਂ ਦੇ ਕਰਕੇ ਪਰਿਵਾਰਕ ਮੈਂਬਰਾਂ ਤੋਂ ਆਪਣੀ ਬੱਚੀ ਦਾ ਰੋਣਾ ਵੀ ਨਹੀਂ ਸੀ ਦੇਖਿਆ ਜਾ ਰਿਹਾ, ਚੀਕਾਂ ਨਹੀਂ ਸੁਣੀਆਂ ਜਾ ਰਹੀਆਂ ਸੀ, ਕਿਉਂਕਿ ਜਣੇਪੇ ਦਾ ਟਾਈਮ ਜਿਹੜਾ ਉਹ ਨਜ਼ਦੀਕ ਸੀ। ਜਿਸ ਦੌਰਾਨ ਉਹਨਾਂ ਨੇ ਫਿਰ ਲੇਡੀਜ਼ ਦੇ ਵੱਲੋਂ ਆਪਣੇ ਆਪ ਹੀ ਜਿਹੜੀ ਉਸ ਲੜਕੀ ਦੀ ਡਿਲੀਵਰੀ ਉਹ ਕੀਤੀ ਗਈ ਤੇ ਉਸ ਦੇ ਵੱਲੋਂ ਇੱਕ ਬੱਚੇ ਨੂੰ ਜਨਮ ਦਿੱਤਾ ਗਿਆ। ਪਰ ਇੱਥੇ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਦੋਂ ਹਸਪਤਾਲ ਦੇ ਵਿੱਚ ਲੇਡੀ ਮੌਜੂਦ ਸੀ, ਨਾ ਕਿ ਉਹ ਬਾਹਰ ਸੀ, ਹਸਪਤਾਲ ਦੇ ਵਿੱਚ ਮੌਜੂਦ ਹੋਣ ਦੇ ਬਾਅਦ ਵੀ ਉਸ ਦੀ ਸਹਾਇਤਾ ਨਹੀਂ ਕੀਤੀ ਗਈ, ਉਸ ਦੀ ਗੱਲ ਨਹੀਂ ਸੁਣੀ ਗਈ। ਉਹ ਦਰਦ ਦੇ ਵਿੱਚ ਆਵਾਜ਼ਾਂ ਮਾਰਦੀ ਰਹੀ ਪਰ ਉਸ ਦੀ ਕਿਤੇ ਸੁਣਵਾਈ ਨਹੀਂ ਹੋਈ। ਤੇ ਹੁਣ ਇਸ ਦੌਰਾਨ ਸੀਨੀਅਰ ਮੈਡੀਕਲ ਆਫੀਸਰ ਦਾ ਕਹਿਣਾ ਹੈ ਕਿ ਉਹ ਇਸ ਮਾਮਲੇ ਦੀ ਜਾਂਚ ਕਰਨਗੇ ਅਤੇ ਜਿਸ ਦੀ ਗਲਤੀ ਹੋਏਗੀ ਉਸ ਨੂੰ ਸਜ਼ਾ ਦਿੱਤੀ ਜਾਵੇਗੀ।
ਮਾਮਲਾ, ਮੈਂ ਗੁੜੀਆ ਲੈ ਕੇ ਭੇਜੀ ਸੀ ਗੁੜੀਆ ਇੱਥੇ। ਇਹਦਾ ਜਨਾਨੀਆਂ ਨਾਲ ਸਾਡੇ ਆਂਦੀਆਂ ਹੈ। ਵੈਸੇ ਮੈਡਮਾਂ ਨੇ ਕਿਸੇ ਨੇ ਸੁਣਾਈ ਕੀਤੀ ਨਹੀਂ, ਸਾਡੀ ਮੈ- ਜਨਾਨੀਆਂ ਨੇ ਆਪ ਨੇ ਸੰਭਾਲਿਆ ਹੈ। ਬੱਚਾ ਵੀ ਤੇ ਗੁੜੀਆ ਵੀ ਮੇਰੀ। ਆਸ਼ਾ ਵਰਕਰ ਮਿੰਨਤਾਂ ਕਰਦੀ ਰਹੇਗੀ ਵਿਚਾਰੀ, ਉਹਦੀ ਸੁਣਾਈ ਕੀਤੀ ਨਹੀਂ। ਬਸ ਅਸੀਂ ਇਹ ਕਹਿਣਾ ਚਾਹੁੰਦੇ ਆ, ਅਚਾਨਕ ਬੰਦਾ ਇਕੱਲਾ ਆਪਦੀ ਜਨਾਨੀ ਨੂੰ ਲੈ ਕੇ ਆ ਜਾਂਦਾ, ਉਹ ਤਾਂ ਮਾਰਿਆ ਮਾਰਿਆ ਜਾਏਗਾ ਫਿਰ ਵਿਚਾਰਾ ਉਹ ਤਾਂ। ਇਹ ਤਾਂ ਸਾਡੇ ਤਾਂ ਚਲੋ ਬਰਾਦਰੀ ਕਦੀ ਨਾਲ ਆਂਦੀ ਹੈ, ਚਲੋ ਸੰਭਾਲ ਲਿਆ। ਮੇਰੀ ਭੈਣ ਹੈਗੀ, ਟਾਲੀਆ ਤੋਂ ਬੁਲਾਏ ਸੀ ਮੈਂ ਇਹਨਾਂ ਨੂੰ।
ਤੇ ਡਾਕਟਰ ਜਾਂ ਹਸਪਤਾਲ ਦਾ ਸਟਾਫ ਨਹੀਂ ਸੀ?
ਸਟਾਫ ਹੈਗੇ ਸੀ, ਸੁਣਾਈ ਕੀਤੀ ਨਹੀਂ। ਆਵਾਜ਼ਾਂ ਮਾਰਦੇ ਰਹੇ ਕੁੜੀਆਂ, ਆਵਾਜ਼ਾਂ ਮਾਰਦੀ ਰਹੀ। ਆਸ਼ਾ ਵਰਕਰ ਮਿੰਨਤਾਂ ਕਰਕੇ ਆਈ ਹੈ, ਫਿਰ ਵੀ ਨਹੀਂ ਆਈ ਹੈ। ਆਸ਼ਾ ਵਰਕਰ ਵਿਚਾਰੀ ਅੱਧੀ ਰਾਤ ਨੂੰ ਫੋਨ ਕਰੋ, ਅੱਧੀ ਰਾਤ ਨੂੰ ਆ ਜਾਂਦੀ ਵਿਚਾਰੀ ਉਹ।
ਨਹੀਂ, ਫਿਰ ਡਿਲੀਵਰੀ ਹੋਈ ਕਿੱਥੇ?
ਇੱਥੇ ਅੰਦਰ ਹੀ।
ਕਿੱਥੇ ਜੀ?
ਹਸਪੀਟਲ ਤੇ।
ਅੱਛਾ, ਕਿੰਨੇ ਬੈੱਡ ਤੇ?
ਬੈੱਡ ਤੇ ਹੋਈ ਹੈ।
ਅੱਛਾ, ਤੇ ਕੀ ਗੁੜੀਆ ਹੋਈ ਕਿ ਮੁੰਡਾ?
ਕੁੜੀ, ਗੁੜੀਆ ਹੋਈ ਹੈ।
ਅੱਛਾ, ਤੇ ਕਿੰਨੀ ਕੁ ਤਕਲੀਫ ਸੀਗੀ ਜਦੋਂ ਇਹ-
ਤਕਲੀਫ ਬਹੁਤ ਜ਼ਿਆਦਾ ਸੀ, ਫਿਰ ਵੀ ਨਹੀਂ ਸੁਣਾਈ ਕੀਤੀ ਉਹਨਾਂ ਨੇ।
ਆਪਣਾ
ਮੇਰਾ ਨਾਮ ਕੋਇਲ ਹੈਗਾ।
ਅੱਛਾ, ਕੀ ਮਾ- ਮਾਮਲਾ ਹੈ ਜੀ?
ਜਦੋਂ ਜਵਾਕ ਹੋਣ ਵਾਲਾ ਸੀ, ਅਸੀਂ ਅੰਦਰ ਜਾ ਕੇ ਮਿੰਨਤ ਕੱਢੀ, ਆਸ਼ਾ ਵਰਕਰ ਨੇ ਮਿੰਨਤ ਕੱਢੀ। ਉਹ ਕਹਿੰਦੀ ਇੱਕ ਵਾਰੀ ਬਾਹਰ ਜਾਓ, ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ। ਤੇ ਮੈਂ ਕਹੀ ਜਾਂਦੀ ਸੀ ਵੀ ਮੈਨੂੰ ਦਰਦ ਹੈਗੀ ਹੈ, ਤੁਸੀਂ ਆ ਕੇ ਤੇ ਤੁਸੀਂ ਮੈਨੂੰ ਸੰਭਾਲੋ। ਉਹ ਮੈਨੂੰ ਨਹੀਂ ਸੰਭਾਲਿਆ, ਮੈਨੂੰ ਕਹਿੰਦੀ ਬੈੱਡ ਤੇ ਲਟਾਓ। ਇੱਥੇ ਮੈਂ ਆ ਕੇ ਲੇਟੀ ਤੇ ਜਵਾਕ ਹੋ ਗਿਆ।
ਇਹਦੇ ਬਾਰੇ ਮੈਨੂੰ ਹੁਣੇ ਹੀ ਪਤਾ ਲੱਗਿਆ। ਮੈਂ ਇਸ ਬਾਰੇ ਡਿਟੇਲਡ ਪਤਾ ਕਰਦਾ ਜੀ, ਇਨਕੁਆਇਰੀ ਕਰਾਂਗੇ। ਜੇ ਕਿਸੇ ਦਾ ਫਾਲਟ ਹੋਇਆ, ਉਹਦੇ ਤੇ ਐਕਸ਼ਨ ਵੀ ਹੋਊਗਾ। ਬਟ ਥਿੰਗ is, ਜਿੰਨਾ ਚਿਰ ਮੈਂ ਡਿਟੇਲਡ ਪਤਾ ਨਹੀਂ ਕਰਦੇ, ਓਨਾ ਚਿਰ ਮੈਂ ਕੁਝ ਕਮੈਂਟ ਨਹੀਂ ਕਰ ਸਕਦਾ। ਇਹ ਇਸ ਚੀਜ਼ ਬਾਰੇ ਪਤਾ ਕਰ ਲੈਂਦੇ ਆ ਜੀ, ਜੋ ਡਿਟੇਲਡ ਇਨਫੋਰਮੇਸ਼ਨ ਆਂਦੀ ਹੈ, ਪਰਿਵਾਰ ਨੂੰ ਵੀ ਬੁਲਾ ਕੇ ਪੁੱਛਾਂਗੇ ਕੀ ਇਸ਼ੂ ਹੈ, ਕੀ ਨਹੀਂ। ਜੇ ਕਿਸੇ ਦਾ ਫਾਲਟ ਹੋਇਆ, ਨੋ ਡਾਊਟ ਉਹਨੂੰ ਸਜ਼ਾ ਮਿਲੂਗੀ, ਉਹਨੂੰ ਜੋ ਬਣਦੀ ਕਾਰਵਾਈ ਹੋਈ ਉਹ ਕੀਤੀ ਜਾਊਗੀ। ਪਤਾ ਕਰੇ ਤਾਂ ਪਤਾ ਲੱਗੂਗਾ ਵੀ ਕਿੱਥੇ ਡਿਲੀਵਰੀ ਹੋਈ ਹੈ, ਕੀ ਰੀਜ਼ਨ ਸੀਗਾ। ਉਸ ਤੋਂ ਆਪਾਂ ਡਿਟੇਲਡ ਫੇਰ ਹੀ ਇਨਫੋਰਮੇਸ਼ਨ ਦੇ ਪਾਵਾਂਗੇ।
ਚੜ੍ਹਦੀ ਕਲਾ ਟਾਈਮ ਟੀਵੀ ਲਈ ਫਾਜ਼ਿਲਕਾ ਤੋਂ ਬਖਸ਼ੀਸ਼ ਸਿੰਘ ਦੀ ਰਿਪੋਰਟ।